एक तरफा है मेरा प्यार ओए, दिल ये समझता ही नहीं। पता है मुझे तू किसी और का है, पर दिल मानता ही नहीं।
ਬਾਹਾਂ ਅੱਡਣ ਨੂੰ ਜੀ ਤਾਂ ਕਰੇਗਾ, ਬਾਹਾਂ ਅੱਡ ਨਾ ਪਾਏਂਗੀ। ਬਾਹਾਂ ਅੱਡਣ ਨੂੰ ਜੀ ਤਾਂ ਕਰੇਗਾ, ਬਾਹਾਂ ਅੱਡ ਨਾ ਪਾਏਂਗੀ। ਤੈਨੂੰ ਲੱਗਦਾ ਏ ਤੂੰ ਛੱਡਤਾ ਏ ਮੈਨੂੰ, ਛੱਡ ਨਾ ਪਾਏਂਗੀ। ਆ ਰਹੇ ਨੇ ਤਿਉਹਾਰ ਹੱਸਣ ਵਾਲੇ, ਖੁਸ਼ੀਆਂ ਵਾਲੇ, ਵਸਣ ਵਾਲੇ। ਬਨੇਰਿਆਂ ਤੇ ਦੀਵੇ ਜਲਾਏਂਗੀ, ਪਰ ਜਗ ਨਾ ਪਾਏਂਗੀ। ਤੈਨੂੰ ਲੱਗਦਾ ਏ ਛੱਡਤਾ ਏ ਮੈਨੂੰ, ਤੂੰ ਛੱਡ ਨਾ ਪਾਏਂਗੀ। ਉਹਨਾਂ ਹੀ ਰਾਹਾਂ ਉੱਤੇ, ਜਿਨ੍ਹਾਂ ਰਾਹਾਂ ਤੇ ਅਸੀਂ ਤੁਰਦੇ ਸੀ, ਉਹਨਾਂ ਹੀ ਰਾਹਾਂ ਉੱਤੇ ਤੂੰ ਭੱਜ ਤਾਂ ਸਕਦੀ ਏਂ, ਪੈੜਾਂ ਨੂੰ ਗੱਡ ਨਾ ਪਾਏਂਗੀ। ਸੋਗ ਉੱਠੇਗਾ ਜਵਾਰ ਵਾਂਗਰਾਂ, ਵਿਯੋਗ ਕੰਡਿਆਂ ਵਾਂਗਰਾਂ, ਫੁੱਲਾਂ ਨੇ ਬੁਲਾਉਣਾ ਤੈਨੂੰ, ਲਾਗੇ ਲੱਗ ਨਾ ਪਾਏਂਗੀ। ਤੈਨੂੰ ਲੱਗਦਾ ਏ ਛੱਡਤਾ ਮੈਨੂੰ, ਤੂੰ ਛੱਡ ਨਾ ਪਾਏਂਗੀ।
इश्क हदों में दुनिया करती, बेहद मैं कर जाऊंगी। जी ना सकी तेरे साथ अगर, तेरे नाम पे ही मर जाऊंगी। प्यार करती हूँ कितना तुझे, तू सोच सकता ही नहीं कि मेरे बाद मेरी याद करके मुस्कुराएगा। मेरा वादा है मुझको तू कभी ना भूल पाए।